ਕਹਿ ਦੇਣਗੇ ਤੂੰ ਮੇਰੇ ਤੋਂ ਵੀ ਕਾਹਲੀ ਆ, ਪਰ ਮੈਨੂੰ ਐ ਹੁੰਦਾ ਵੀ ਛਿੱਟਾ ਆਪਾਂ ਉਦੋਂ ਦੇਵਾਂਗੇ ਜਦੋਂ ਸਾਰੇ ਨੌਜਵਾਨ ਮਰ ਗਏ, ਕਿਉਂਕਿ ਨੌਜਵਾਨੀ ਦਾ ਆ 20-25 ਸਾਲ ਤਾਂ ਬਹੁਤ ਵੱਡੀ ਗੱਲ ਆ। 12-14 ਸਾਲ ਦੇ, ਮੈਂ ਮਲੇਰਕੋਟਲਾ ਵੀ ਗੱਲ ਕਹੀ ਸੀ, ਸਾਡੇ ਕੋਟਕਪੂਰੇ ਦੇ ਨਾਲ ਹੈ ਜੈਤੋ ਪਿੰਡ, 12 ਸਾਲ ਦਾ ਬੱਚਾ ਸੀ ਜਿਹਨੇ ਕੀ ਓਵਰਡੋਜ਼ ਨਾਲ ਉਹ ਮਰ ਗਿਆ। ਉਹ ਕਿੱਡੀ ਕੁ ਉਮਰ ਸੀ? ਆਪਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਆਪਾਂ 12 ਸਾਲ ਦੀ ਉਮਰ 'ਚ ਹਜੇ ਛੋਟੇ ਸੀ, ਆਪਾਂ ਨੂੰ ਸਮਝ ਹੈ ਨਹੀਂ ਸੀ। ਤੇ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਨੇ ਜਿਹੜੇ ਇਸ ਦੇ ਵਿੱਚ ਫਸ ਚੁੱਕੇ, ਕੁੜੀਆਂ ਵੀ ਨੇ। ਅੰਮ੍ਰਿਤਸਰ ਦੀ ਨਿਊਜ਼ ਪੜ੍ਹੀ ਆ, ਬਾਕੀ ਦੇਖੇ ਵੀ ਆ, ਮੁਕਤਸਰ 'ਚ ਵੀ ਅਸੀਂ ਜਦੋਂ ਕੰਪੇਨਿੰਗ ਤੇ ਜਾਂਦੇ ਆ, ਸਾਨੂੰ ਪਤਾ ਵੀ ਇਹ ਕੁੜੀਆਂ ਨਸ਼ਾ ਕਰਦੀਆਂ ਪਈਆਂ, ਕਿਉਂਕਿ ਇਹਦੀ ਦਲਦਲ ਦੇ ਵਿੱਚ ਸਾਰੇ ਫਸ ਚੁੱਕੇ ਆ। ਤਾਂ ਮੈਂ ਡਿਬੇਟਾਂ ਸੁਣਦੀ ਆ ਗਰੁੱਪ 'ਚ, ਸਾਰੇ ਮੇਰੇ ਵੀਰ ਦਰਬਾਰਾ ਵੀਰ ਜੀ, ਜਗਜੀਤ ਸਿੰਘ ਜੀ ਸੰਦੋਹੇ ਵਾਲੇ, ਗੁਲਜ਼ਾਰ ਵੀਰ, ਤਾਰੀ ਵੀਰ ਜੀ ਬੜੇ ਚਿਰਾਂ ਤੋਂ ਜੁੜੇ ਆ। ਮੈਨੂੰ ਲੱਗਦਾ ਮੇਰੀਆਂ ਬੱਚੀਆਂ ਵੀ, ਛੋਟੀ ਵਾਲੀ ਤਾਂ ਹੈ ਹੀ ਨਹੀਂ ਸੀ ਜਦੋਂ ਦੇ ਵੀਰ ਜੁੜੇ ਨੇ, ਉਦੋਂ ਦੇ ਜਿੱਥੇ ਵੀ ਰੈਲੀ ਹੁੰਦੀ ਹੈ ਪਹੁੰਚਦੇ ਆ। ਤਾਂ ਹੁਣ ਮੈਂ ਰੋਜ਼ ਜਦੋਂ ਮੈਂ ਗੱਲਾਂ ਬਾਤਾਂ ਸੁਣਦੀ ਆ ਗਰੁੱਪ ਦੇ ਵਿੱਚ, ਆਪਾਂ 400-500 ਵਿੱਚ ਐਡ ਹੈਗੇ ਆ। ਜੇ ਆਪਾਂ ਇੱਕ ਜਣਾ ਵੀ ਨਾਲ ਇੱਕ ਲੈ ਕੇ ਆਵਾਂਗੇ ਤਾਂ ਹਜ਼ਾਰਾਂ ਦਾ ਕਿ ਲੱਖਾਂ ਦਾ ਇਕੱਠ ਹੋ ਜਾਂਦਾ। ਆਪਾਂ ਇੱਕ ਜਣਾ ਵੀ 10 ਬੰਦੇ ਜੋੜਾਂਗੇ ਨਾ ਤਾਂ ਬਹੁਤ ਆਪਣਾ ਇਕੱਠ ਹੋ ਜਾਊਗਾ, ਕਿਉਂਕਿ ਜਦੋਂ ਮਲੇਰਕੋਟ ਵਾਲਿਆਂ ਨੇ ਇਕੱਲੀ ਮੀਟਿੰਗ ਦਾ ਆਪਾਂ ਨੂੰ ਦੱਸਿਆ ਸੀ ਵੀ ਮੀਟਿੰਗ ਕਰਨੀ ਹੈ 40।